ਨਮਸਕਾਰ ਦੋਸਤੋ, ਅੱਜ ਦੀ ਕਹਾਣੀ ਏ ਮੈਂ ਮੋਟੀ ਕਿਉਂ ਹਾਂ। ਐਸੇ ਹਾਲਾਤ ਬਣ ਗਏ ਸਨ ਕਿ ਮੇਰੇ ਨਾਲ ਗੱਲ ਕਰਦਾ ਹਰ ਇਨਸਾਨ ਮੈਨੂੰ ਆਪਣੇ ਢਿੱਡ ਵੱਲ ਦੇਖਦਾ ਮਹਿਸੂਸ ਹੁੰਦਾ। ਫਿਰ ਚੁੰਨੀ ਨਾਲ ਆਪਣਾ ਅੱਗਾ ਢੱਕ ਲਿਆ ਕਰਦੀ। ਇਕੱਠਾ ਪਿੰਡ ਵਿੱਚ ਜਾਣ ਤੋਂ ਟਾਲਾਂ ਵੱਟਣਾ ਸ਼ੁਰੂ ਕਰ ਦਿੱਤਾ। ਪਤਲੇ ਵਜੂਦ ਦੇਖ ਜ਼ਿਹਨ 'ਤੇ ਹੀਣ ਭਾਵਨਾ ਭਾਰੂ ਹੋ ਜਾਇਆ ਕਰਦੀ। ਫਿਰ ਰਿਸ਼ਤੇ ਵੇਲੇ ਮੈਨੂੰ ਕੁਝ ਲੋਕ ਵੇਖਣ ਵੀ ਆਏ, ਨਾਲ ਹੀ ਭਾਨੀ ਵੀ ਵੱਜ ਜਾਇਆ ਕਰਦੀ। ਫਿਰ ਮੈਨੂੰ ਆਸੇ-ਪਾਸੇ ਵਿਚਰਦੇ ਹਰੇਕ 'ਤੇ ਸ਼ੱਕ ਜਿਹਾ ਹੋਣ ਲੱਗਦਾ ਹੈ। ਨਕਾਰਾਤਮਕ ਸੋਚ ਭਾਰੂ ਹੋ ਗਈ। ਕੁਝ ਲੋਕ ਜਦੋਂ ਮਿਲਦੇ ਤਾਂ ਜਾਣ-ਬੁੱਝ ਕੇ ਮੇਰੇ ਮੋਟਾਪੇ ਤੋਂ ਗੱਲ ਸ਼ੁਰੂ ਕਰਦੇ। ਮੇਰਾ ਬਾਪ ਮੇਰੀਆਂ ਭਾਵਨਾਵਾਂ ਨੂੰ ਸਮਝਦਾ ਸੀ, ਪਰ ਉਸਨੂੰ ਸ਼ਾਇਦ ਦਿਲਾਸਾ ਦੇਣਾ ਨਹੀਂ ਸੀ ਆਉਂਦਾ। ਸਾਰੀ ਉਮਰ ਕਲਰਕੀ ਕਰਕੇ ਸ਼ਾਇਦ ਉਸਦੀ ਸੋਚ ਵੀ ਫਾਈਲਾਂ ਵਰਗੀ ਹੋ ਗਈ ਸੀ। ਇਸ ਮੌਕੇ ਫੇਰ ਮੇਰੀ ਭੂਆ ਦੀ ਐਂਟਰੀ ਹੋਇਆ ਕਰਦੀ। ਉਸਦੀ ਸਭ ਤੋਂ ਪਹਿਲੀ ਸਲਾਹ ਹੁੰਦੀ, ਮਿੱਠਾ ਛੱਡ ਦੇ, ਸਵੇਰੇ ਸੈਰ ਕਰਿਆ ਕਰ, ਘਿਓ ਤੋਂ ਬਿਨਾਂ ਤੜਕਾ ਲਾਇਆ ਕਰ। ਉਹ ਅਕਸਰ ਹੀ ਮੇਰਾ ਮੁਕਾਬਲਾ ਆਪਣੀ ਕੁੜੀ ਨਾਲ ਕਰਿਆ ਕਰਦੀ ਸੀ। ਕਈ ਵਾਰ ਮੈਨੂੰ ਘੁਟਨ ਮਹਿਸੂਸ ਹੁੰਦੀ। ਮੈਂ ਖਿਝ ਜਾਂਦੀ ਤੇ ਫੇਰ ਉਹੀ ਐਨੀ ਗੱਲ ਆਖ ਅੰਦਰ ਲੂਹ ਦਿਆ ਕਰਦੀ ਕਿ ਐਨੀ ਆਕੜ ਰੱਖੇਂਗੀ ਤਾਂ ਫਿਰ ਸਾਰੀ ਉਮਰ ਕੁਆਰੀ ਹੀ ਰਹੇਂਗੀ। ਮੈਂ ਆਖ ਦਿੰਦੀ ਕਿ ਮੈਨੂੰ ਕੋਈ ਪਰਵਾਹ ਨਹੀਂ, ਮੈਨੂੰ ਪਤਲੀਆਂ ਬੜੀਆਂ ਹੀ ਸੁੱਖੀਆਂ ਲੱਗਦੀਆਂ। ਜਦੋਂ ਕੋਈ ਪਤਲੀ ਕੁੜੀ ਨੂੰ ਦੇਖੀ ਦੁਖੀ ਹੋਇਆ ਦੇਖਦੀ ਤਾਂ ਸੋਚਦੀ ਕਿ ਰੱਬ ਨੇ ਇੰਨੇ ਸੋਹਣੇ ਸਰੀਰ ਦੀ ਮਾਲਕਣ ਬਣਾਇਆ ਤਾਂ ਵੀ ਰੋਂਦੀ ਏ, ਬੇਵਕੂਫ ਨੂੰ ਹੋਰ ਕੀ ਚਾਹੀਦਾ। ਹਮੇਸ਼ਾ ਆਪਣੇ ਬਾਰੇ ਹੀ ਸੋਚਦੀ ਰਹਿੰਦੀ, ਆਪਣੇ ਬੇਢੰਗੇ ਵਜੂਦ ਬਾਰੇ। ਮੈਂ ਮੋਟੀ ਕਿਉਂ ਹਾਂ? ਕੀ ਜੁਰਮ ਹੋ ਗਿਆ ਮੈਥੋਂ? ਡਾਕਟਰਾਂ ਮੁਤਾਬਕ ਮੇਰੇ ਮਾਨਸਿਕ ਧਰਮ ਜਾਂ ਹਾਰਮੋਨਸ ਵਿੱਚ ਕੋਈ ਖਰਾਬੀ ਏ, ਤਾਂ ਫਿਰ ਇਸ ਵਿੱਚ ਮੇਰਾ ਕੀ ਕਸੂਰ ਹੈ? ਮੇਰੀ ਜ਼ਿੰਦਗੀ ਵਿੱਚ ਹਲਕਾ ਭਾਰਾ ਸਰੀਰ ਹੀ ਦੁੱਖ ਸੁੱਖ ਦੇ ਪੈਮਾਨਾ ਬਣ ਕੇ ਰਹਿ ਗਿਆ। ਫਿਰ ਅਚਾਨਕ ਇੱਕ ਦਿਨ ਜਿਸਮ ਦੀ ਬਾਹਰੀ ਦਿੱਖ ਨਾਲੋਂ ਰੂਹਾਂ ਨੂੰ ਪਿਆਰ ਕਰਨ ਵਾਲਾ ਇੱਕ ਇਨਸਾਨ ਫਰਿਸ਼ਤਾ ਬਣ ਮੇਰੇ ਵਿਹੜੇ ਆਉਣ ਉਤਰਿਆ ਤੇ ਉਸਨੇ ਮੇਰੀ ਜ਼ਿੰਦਗੀ ਵਾਲੇ ਧਾਗੇ ਨੂੰ ਆਪਣੇ ਸਾਹਾਂ ਨਾਲ ਪਰੋ ਲਿਆ। ਉਸ ਨੂੰ ਮੈਂ ਇਸੇ ਰੂਪ ਵਿੱਚ ਹੀ ਪਸੰਦ ਸਾਂ। ਉਸਨੇ ਕੋਈ ਸ਼ਰਤ ਨਹੀਂ ਰੱਖੀ, ਕੋਈ ਕੰਡੀਸ਼ਨ ਨਹੀਂ ਪਾਈ।
ਫੇਰ ਕੁਝ ਵਰ੍ਹਿਆਂ ਬਾਅਦ ਇੱਕ ਹੋਰ ਕਰਿਸ਼ਮਾ ਹੋਇਆ। ਮੇਰੀ ਬਾਹਰੀ ਦਿੱਖ ਨੇ ਵੀ ਪਾਸਾ ਪਰਤਣਾ ਸ਼ੁਰੂ ਕਰ ਦਿੱਤਾ ਅਤੇ ਅੱਜ ਦੋ ਸੋਹਣੇ ਜਿਹੇ ਬੱਚਿਆਂ ਦੀ ਮੋਟੀ ਮਾਂ ਨੂੰ ਅਕਸਰ ਹੀ ਲੋਕ ਐਨੀ ਗੱਲ ਆਖ ਉੱਠਦੇ ਨੇ ਕਿ ਇਹ ਲੱਗਦੀ ਨਹੀਂ ਦੋ ਬੱਚਿਆਂ ਦੀ ਮਾਂ ਹੋਵੇਗੀ। ਹੁਣ ਪਿੱਛੇ ਜਿਹੇ ਹੀ ਭੂਆ ਦੀ ਉਸੇ ਕੁੜੀ ਦਾ ਦੂਜੀ ਥਾਂ ਤੋਂ ਵੀ ਤਲਾਕ ਹੋ ਗਿਆ ਤਾਂ ਵਾਹਿਗੁਰੂ ਅੱਗੇ ਅਰਦਾਸ ਕੀਤੀ ਕਿ ਉਸ ਦੀਆਂ ਸਿੱਧੀਆਂ ਪਾ ਦੇਵੇ। ਅੱਜ ਆਪਣੀ ਜ਼ਿੰਦਗੀ ਵਾਲੀ ਕਿਸ਼ਤੀ ਨੂੰ ਸੰਘਰਸ਼ ਵਾਲੇ ਦਰਿਆ ਵਿੱਚ ਠੱਲ੍ਹਦੇ ਹੋਏ ਜਦੋਂ ਮਗਰ ਦੇਖਦੀ ਹਾਂ ਤਾਂ ਲੱਗਦਾ ਰੱਬ ਨੇ ਇੱਕ ਇਮਤਿਹਾਨ ਪਾਇਆ ਸੀ। ਉਹ ਇਮਤਿਹਾਨ ਜਿਸ ਦੇ ਜੂਲੇ ਹੇਠੋਂ ਪਤਾ ਨਹੀਂ ਹੋਰਾਂ ਕਿੰਨਿਆਂ ਨੂੰ ਨਿਕਲਣਾ ਪੈਂਦਾ ਏ। ਲੋਕ ਤੁਹਾਡੀਆਂ ਕਮਜ਼ੋਰੀਆਂ ਨੂੰ ਸ਼ਰੇਆਮ ਜੱਗ ਜ਼ਾਹਰ ਕਰਦੇ ਨੇ ਤਾਂ ਕਿ ਤੁਸੀਂ ਆਪਣੇ ਆਪ ਨਾਲ ਨਫ਼ਰਤ ਕਰਨ ਲੱਗ ਜਾਵੋ, ਆਪਣੇ ਆਪ ਨੂੰ ਕੋਸੋ ਅਤੇ ਤੁਹਾਨੂੰ ਆਪਣੀ ਜ਼ਿੰਦਗੀ ਬੋਝ ਲੱਗਣ ਲੱਗੇ। ਪਰ ਐਨੀ ਗੱਲ ਚੇਤੇ ਰੱਖੋ ਕਿ ਕਭੀ ਕਿਸੀ ਕੋ ਮੁਕੰਮਲ ਜਹਾਨ ਨਹੀਂ ਮਿਲਤਾ, ਕਹੀਂ ਜ਼ਮੀਨ ਤੋ ਕਹੀਂ ਅਸਮਾਨ ਨਹੀਂ ਮਿਲਤਾ। ਜੇ ਕੋਈ ਰੰਗ ਦਾ ਗੋਰਾ ਹੈ ਤਾਂ ਸਰੀਰੋਂ ਮੋਟਾ ਵੀ ਹੈ, ਜੇ ਪਤਲਾ ਹੈ ਤਾਂ ਰੰਗ ਦਾ ਕਾਲਾ ਏ, ਕੱਦ ਦਾ ਉੱਚਾ ਹੈ ਤਾਂ ਸਰੀਰਕ ਤੌਰ 'ਤੇ ਰੋਗੀ ਏ, ਪੈਸੇ ਪੱਖੋਂ ਅਮੀਰ ਏ ਤਾਂ ਪਰਿਵਾਰਕ ਸੁੱਖ ਸ਼ਾਂਤੀ ਗਵਾਚ ਗਈ ਏ। ਜੇ ਕਿਸੇ ਕਿਸਮਤ ਵਾਲੇ ਨੂੰ ਰੱਬ ਨੇ ਸਾਰਾ ਕੁਝ ਸਹੀ ਦਿੱਤਾ ਹੈ ਤਾਂ ਉਸ ਨੂੰ ਇਹੋ ਡਰ ਖਾਈ ਜਾਂਦਾ ਹੈ ਕਿ ਸਾਰਾ ਕੁਝ ਕਿਧਰੇ ਖੁੱਸ ਨਾ ਜਾਵੇ। ਜੋ ਮੁੱਕਦੀ ਗੱਲ ਇਹ ਹੈ ਕਿ ਜਿਸ ਵੀ ਰੂਪ ਵਿੱਚ ਹੋ, ਆਪਣੇ ਆਪ ਨੂੰ ਪਿਆਰ ਕਰਨਾ ਜਾਰੀ ਰੱਖੋ, ਕਿਉਂਕਿ ਜਿਸ ਦਿਨ ਤੁਹਾਨੂੰ ਆਪਣੇ ਆਪ ਨਾਲ ਨਫ਼ਰਤ ਹੋ ਗਈ, ਉਸ ਦਿਨ ਖੁਦਕੁਸ਼ੀ ਵਾਲੇ ਰਾਹ ਪੱਧਰੇ ਹੋ ਜਾਣਗੇ ਤੇ ਖੁਦਕੁਸ਼ੀ ਇੱਕ ਐਸੀ ਹਾਰ ਹੈ ਜਿਸ ਨਾਲ ਦੁਨੀਆ ਨੂੰ ਰੱਤੀ ਭਰ ਕੋਈ ਫਰਕ ਨਹੀਂ ਪੈਂਦਾ, ਪਰ ਬੰਦਾ ਰੱਬ ਅਤੇ ਆਪਣੇ ਆਪ ਦੀ ਨਜ਼ਰ ਵਿੱਚੋਂ ਜ਼ਰੂਰ ਡਿੱਗ ਜਾਇਆ ਕਰਦਾ।